ਹਾਂਜੀ, ਸਤਿ ਸ੍ਰੀ ਅਕਾਲ ਭਰਾਵੋ। ਅੱਜ ਪਹੁੰਚੇ ਆਪਾਂ ਸੁਖਨਾ ਅਬਲੂ ਪਿੰਡ, ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ, ਤੇ ਹਰ ਸੋਮਵਾਰ ਨੂੰ ਜਿਹੜੀ ਬੱਕਰਾ ਮੰਡੀ ਲੱਗਦੀ ਹੈ। ਕਦੋਂ ਇਹ ਬੱਕਰਾ ਮੰਡੀ ਸ਼ੁਰੂ ਹੋਈ ਸੀਗੀ, ਤੁਹਾਨੂੰ ਪੂਰੀ ਜਾਣਕਾਰੀ ਦੇਊਗਾ ਬਾਈ ਬੱਕਰੀ ਮੰਡੀ ਦਾ ਮਾਲਕ ਜਿਹੜਾ ਜਗਦੀਪ ਸਿੰਘ ਬਰਾੜ, ਤੇ ਇੱਥੇ ਕਿਸ ਤਰ੍ਹਾਂ ਦੇ ਸੌਦੇ ਹੁੰਦੇ ਆ, ਕੀ ਕੀ ਪ੍ਰਬੰਧ ਹੈ, ਸਾਰੀ ਜਾਣਕਾਰੀ ਦੇਊਗਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਜਾਣਕਾਰੀ ਦਿਓ ਵੀ ਕਦੋਂ ਮੰਡੀ ਇਹ ਸ਼ੁਰੂ ਹੋਈ ਸੀਗੀ। ਤੇ
ਇਹ ਮੰਡੀ ਆਪਣੀ ਬਾਈ ਜੀ 1 ਮਈ 2023 ਤੋਂ ਸ਼ੁਰੂ ਹੋਈ ਸੀ ਤੇ 1 ਮਈ 2024 ਨੂੰ ਇਹ ਸਾਲ ਹੋ ਜਾਣਾ ਪੂਰਾ।
ਠੀਕ ਹੈ ਜੀ। ਤੇ ਬਾਕੀ ਇਹਦੇ 'ਚ ਕੀ ਕੀ ਤੁਹਾਡੀ ਮੰਡੀ 'ਚ ਖੂਬੀਆਂ ਮੰਨ ਲਾ ਹਨਾ, ਵੀ ਜਿਵੇਂ ਲੰਗਰ ਪਾਣੀ ਦਾ ਪ੍ਰਬੰਧ, ਛਾਂ ਦਾ ਪ੍ਰਬੰਧ ਆ ਹਨਾ, ਇਹ ਚੀਜ਼ਾਂ।
ਹਾਂਜੀ। ਸਾਰਿਆਂ ਨਾਲੋਂ ਫੈਸਿਲਿਟੀ ਮੰਨ ਕੇ ਚਲੋ ਜੀ ਆਪਣੀ ਮੰਡੀ 'ਚ ਤੁਹਾਨੂੰ ਪਤਾ ਹੀ ਹੈ ਗਰਮੀ 'ਚ ਨਾ ਛਾਂ ਦਾ ਬਹੁਤ ਵਧੀਆ ਪ੍ਰਬੰਧ ਹੈ, ਕੁਦਰਤੀ ਛਾਂ ਹੈਗੀ।
ਹੂੰ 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 ਹੂੰ
ਦੂਸਰੀ ਗੱਲ ਪਾਣੀ ਮੰਨ ਕੇ ਚੱਲੋ ਬੱਕਰੀਆਂ ਲਈ ਵੀ ਉਨਾ ਹੀ ਹੈ ਤੇ ਬੰਦਿਆਂ ਲਈ ਵੀ, ਕਹਿਣ ਦਾ ਮਤਲਬ ਫੈਸਿਲਿਟੀ ਬਰਾਬਰ ਹੈ। ਜੇ ਆਪਣੇ ਮੰਨ ਕੇ ਚੱਲੋ ਵੀਰ ਜੀ ਸੌਦੇ ਹੁੰਦੇ ਆ, ਇਹ ਨਹੀਂ ਗਾ ਵੀ ਕਿਸੇ ਦਲਾਲੀ ਤੇ ਹੋਣਗੇ ਜਾਂ ਕੁਛ ਹੋਣਗੇ, ਢੁਕਵੇਂ ਸੌਦੇ ਹੋਣਗੇ।
ਅੱਛਾ ਜੀ। ਹੂੰ ਹੂੰ
ਤੇ ਲੰਗਰ ਪਾਣੀ ਦੀ ਗੱਲ ਕਰੀਏ ਤਾਂ ਦੋ ਟਾਈਮ ਚਾਹ ਬਣਦੀ ਆ, ਟਾਈਮ ਚਾਹ ਤਾਂ ਹਰ ਵਕਤ ਹੀ ਚੱਲੀ ਜਾਂਦੀ ਹੈ ਜੀ।
ਠੀਕ ਹੈ ਜੀ।
ਤੇ 2-2:30 ਵਜੇ ਮੰਨ ਕੇ ਚਲੋ ਅਸੀਂ ਚਾਵਲ, ਕੜੀ ਚਾਵਲ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਲੰਗਰ ਤਿਆਰ ਕਰ ਦਿੰਦੇ ਹਾਂ।
ਬਾਕੀ ਹੁਣ ਮੰਨ ਲਓ ਬੋਲੀ ਵੀ ਲੱਗਦੀ ਹੈ ਨਾ ਆਪਣੇ ਇੱਥੇ?
ਹਾਂ, ਬੋਲੀ ਵੀ ਲੱਗਦੀ ਹੈ ਜੀ।
ਬੋਲੀ ਲੱਗਦੀ ਹੈ, ਮਤਲਬ ਸੁਬਾਹ ਕਿੰਨੇ ਵਜੇ ਬੋਲੀ ਲੱਗਦੀ ਹੈ?
3 ਵਜੇ ਬੋਲੀ ਲੱਗਦੀ ਹੈ ਜੀ, ਸਹੀ 3 ਵਜੇ ਸ਼ਾਮ ਨੂੰ 3 ਵਜੇ ਲੱਗੂਗੀ ਤੇ ਲਾਈਨੋਂ ਬਾਹਰ ਹੀ ਜਿਵੇਂ ਨਗ ਆਏ ਉਵੇਂ ਹੀ ਬੋਲੀ ਲੱਗੂਗੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ।
ਦੁਪਹਿਰ, ਅੱਛਾ, ਸ਼ਾਮ ਨੂੰ ਹਲਾ ਤਿੰਨ। ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਬਾਕੀ ਜਿਹੜੀ ਐਂਟਰੀ ਉਹ ਤਾਂ ਫ੍ਰੀ ਆ ਹਨਾ?
ਹਾਂ, ਆਉਂਦੇ ਨਗ ਦੀ ਐਂਟਰੀ ਫ੍ਰੀ ਹੈ ਜੀ, ਮੰਨ ਕੇ ਚਲੋ ਸੌਦੇ ਦੀ ਮੰਨ ਕੇ ਚਲੋ ਫੀਸ ਹੈ ਦੋਨਾਂ ਪਾਸਿਓਂ।
ਹੂੰ। ਅੱਛਾ, ਤੇ ਹੋਰ ਕੀ ਕੀ ਜ਼ਿੰਮੇਵਾਰੀਆਂ ਲੈਣਾ ਜਦੋਂ ਕੋਈ ਮੰਨ ਲਾ ਇੱਥੇ ਨਗ ਲੈ ਕੇ ਆਉਂਦਾ, ਬੱਕਰੀਆਂ ਲੈ ਕੇ ਆਉਂਦੇ ਤੁਸੀਂ?
ਵੀ ਮੰਨ ਕੇ ਚਲੋ ਪਹਿਲੀ ਗੱਲ ਤਾਂ ਇਹ ਹੈ ਬਾਈ ਜੀ, ਜਿਹੜਾ ਨਗ ਲੈ ਕੇ ਆਉਂਦਾ ਐਂਟਰੀ ਹੋ ਗਈ। ਦੂਸਰੀ ਗੱਲ ਇਹ ਹੈ ਵੀ ਉਸ ਬੰਦੇ ਦੀ ਜਾਂਦੀ ਲਈ ਵੀ ਅਸੀਂ ਪਰਚੀ ਚੈੱਕ ਕਰਨੀ ਹੈ ਵੀ ਨਗ ਆਪਣਾ ਹੀ ਹੈ ਕਿ ਕਿਵੇਂ ਹੈ, ਸੌਦਾ ਹੋਇਆ ਜਾਂ ਕਿਵੇਂ ਹੋਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਜਿਹੜਾ ਮੰਨ ਲਾ ਸੌਦਾ ਹੋ ਜਾਂਦਾ, ਉਦੋਂ ਬਾਅਦ ਉਹਦੀ ਫੀਸ ਹੈ ਮੰਨ ਲਓ ਹਨਾ, ਦੋਵੇਂ ਪਾਸਿਓਂ।
ਹਾਂਜੀ। ਹਾਂ, ਸੌਦੇ ਤੋਂ ਫੀਸ ਹੁੰਦੀ ਹੈ, ਜਦੋਂ ਪਰਚੀ ਕੱਟੀ ਜਾਂਦੀ ਹੈ ਉਸ ਤੋਂ ਬਾਅਦ ਵੀਡੀਓ 'ਚ ਪੈਸੇ ਗਿਣਾ ਕੇ ਦੋਨੇ ਪਾਸਿਓਂ 100 ਰੁਪਇਆ ਉੱਧਰੋਂ, 100 ਰੁਪਇਆ ਉੱਧਰੋਂ ਫੀਸ ਹੈ।
ਤੇ ਲੰਗਰ ਦਾ ਪ੍ਰਬੰਧ ਹੁੰਦਾ ਹਨਾ ਵਧੀਆ। ਤੇ ਬਾਕੀ ਹੋਰ ਵੀ ਤੁਸੀਂ ਇਹਨੇ ਮੰਨ ਲਾ ਕੋਈ ਬੱਕਰਾ ਜਾਂ ਬੱਕਰੀਆਂ ਖਰੀਦਦਾ ਹਨਾ, ਤੇ ਕੋਈ ਸਾਧਨ ਵੀ ਕਰਾ ਕੇ ਦਿੰਦੇ ਆ ਫਿਰ ਤੁਸੀਂ ਹਨਾ ਲਿਜਾਣ ਨੂੰ?
ਹਾਂਜੀ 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 ਹਾਂਜੀ। ਹਾਂ, ਸਾਧਨ ਵੀ ਕਰਾ ਕੇ ਦਿੰਦੇ ਆ ਵੀ ਮੰਨ ਕੇ ਚਲੋ ਜਿਹੜਾ ਦੂਰੋਂ ਆਉਂਦਾ ਹੈਗਾ, ਕਾਫੀ ਦੂਰੋਂ ਜਲਾਲਾਬਾਦ ਬਾਰਡਰ ਤੋਂ ਆ ਗਏ, ਜੀਰਾ ਮਰਖਾਈ ਤੋਂ ਆ ਗਏ, ਕਾਫੀ ਦੂਰੋਂ ਆਉਂਦੇ ਆ ਬੰਦੇ, ਗੰਗਾ ਨਗਰ ਏਰੀਏ 'ਚੋਂ ਆ ਗਏ, ਉਹਨਾਂ ਨੂੰ ਸਾਧਨ ਵੀ ਅਸੀਂ ਆਪ ਕਰਵਾ ਕੇ ਦਿੰਦੇ ਆ ਜਿਹੜਾ ਬਿਨਾਂ ਸਾਧਨ ਤੋਂ ਆਉਂਦਾ ਬੰਦਾ।
ਤੇ ਮੰਡੀ ਦਾ ਜਿਹੜਾ ਹੰਗਾਰਾ ਲੋਕਾਂ ਨੂੰ ਮਿਲ ਰਿਹਾ, ਕਾਫੀ ਲੋਕ ਆਉਂਦੇ ਹਨਾ ਮੰਡੀ ਤੇ, ਕਾਫੀ ਇਕੱਠ ਸੀ।
ਹਾਂ, ਬਹੁਤ ਲੋਕ ਆਉਂਦੇ ਆ ਜੀ, ਕਾਫੀ ਇਕੱਠ ਹੁੰਦਾ ਹੈਗਾ, ਵਧੀਆ ਮਿਲਦਾ, ਪਿੰਡ 'ਚੋਂ ਵੀ ਵਧੀਆ ਸਹਿਯੋਗ ਮਿਲਦਾ ਤੇ ਬਾਹਰ ਵਾਲੇ ਬੰਦੇ ਵੀ, ਕਿਉਂਕਿ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ।
ਹੂੰ ਹੂੰ।
ਦੂਸਰੀ ਗੱਲ ਵੀ ਮੰਨ ਕੇ ਚੱਲੋ ਇੱਥੇ ਨੀਰਾ ਗਵਾਰੇ ਦਾ ਵੀ ਤੇ ਮੂੰਗਫਲੀ ਦਾ ਨੀਰਾ ਵੀ ਆਉਂਦਾ ਹੈਗਾ।
ਹਾਂ, ਨੀਰਾ ਹੱਥ ਉਹ ਸਪੈਸ਼ਲ ਵੀਡੀਓ ਇੱਕ ਆਪਾਂ ਪਾਵਾਂਗੇ। ਤੇ ਬਾਕੀ ਜਿਹੜੀ ਇਹ ਜਾਣਕਾਰੀ ਵੀ ਦਿੰਦੇ ਹਨਾ ਬੱਕਰੀ ਪਾਲਣ ਬਾਰੇ, ਕੋਈ ਨਵਾਂ ਬੰਦਾ ਲੈਣਾ ਚਾਹੁੰਦਾ ਇੱਥੇ।
ਹਾਂ, ਜਾਣਕਾਰੀ ਵੀ ਦਿੰਦੇ ਆ A to Z ਮੰਨ ਕੇ ਚੱਲੋ ਬੱਕਰੀ ਦੀ ਮੈਡੀਸਨ ਤੋਂ ਲੈ ਕੇ ਨਾ ਕੁੱਲ ਵੀ ਕੁਛ ਵੀ ਹੈ, ਕੋਈ ਵੀ ਪ੍ਰੋਬਲਮ ਹੈ ਬੱਕਰੀ ਨੂੰ, ਉਹ ਜਾਣਕਾਰੀ ਵੀ ਕਹਿਣ ਦਾ ਮਤਲਬ ਨਵੇਂ ਵਪਾਰੀ ਨੂੰ ਵੀ ਸਿੱਧੀ ਸੇਧ ਮਿਲਦੀ ਹੈ।
ਹਾਂ। ਹੂੰ ਹੂੰ। ਉਹੀ ਮੰਨ ਲਾ ਜਿਹੜੇ ਨਵਾਂ ਸ਼ੁਰੂ ਕਰਨਾ ਨਾ ਕੰਮ, ਉਹਦੀ ਸਹਾਇਤਾ ਕਰਦੇ ਵੀ ਇੱਕ ਵਾਰੀ ਦੱਸੋ ਤੁਸੀਂ ਆ ਕੇ ਵੀ ਅਸੀਂ ਨਵਾਂ ਕੰਮ ਸ਼ੁਰੂ ਕਰਨਾ, ਵਧੀਆ ਤੁਹਾਨੂੰ ਸੌਦੇ ਕਰਾਏ ਜਾਣਗੇ ਹਨਾ, ਦਵਾਉਣਗੇ ਬੱਕਰੀਆਂ।
ਹਾਂਜੀ। ਹਾਂ, ਉਸ ਬੰਦੇ ਤੋਂ ਮੰਨ ਕੇ ਚੱਲੋ ਫਾਰਮ ਸ਼ੁਰੂ ਤੋਂ ਲੈ ਕੇ ਐਂਡ ਤੱਕ ਬੰਦੇ ਦੀ ਮੰਨ ਕੇ ਚੱਲੋ ਪੂਰੀ ਫੈਸਿਲਿਟੀ ਅਸੀਂ ਦਿੰਨੇ ਆ ਵੀ ਡਾਕਟਰੀ ਸਹਾਇਤਾ।
ਬਾਕੀ ਆਹ ਜਿਵੇਂ ਗਾਨੀਆਂ ਗੁੰਨੀਆਂ ਰੱਖੀ ਬੈਠੇ ਹਨਾ ਬਾਈ, ਇਹ ਵੀ ਆਪਣਾ ਮਿਲ ਜਾਂਦੀਆਂ ਇੱਥੋਂ ਹਨਾ?
ਹਾਂਜੀ। ਹਾਂ, ਗਾਨੀਆਂ ਵੀ ਮਿਲਦੀਆਂ, 2-3 ਪਰਸਨ ਆਉਂਦੇ ਆ ਵਿਚਾਰੇ ਆਪਦੇ, ਉਹ ਗਾਨੀਆਂ ਵੀ ਲੈ ਕੇ ਆਉਂਦੇ ਆ ਵੀ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਹੈ ਹੀ ਨਹੀਂ ਜਿਹੜਾ ਨਾ ਹੋਵੇ ਜੀ ਮੰਡੀ 'ਚ।
ਪਟੇ ਪੁਟੇ ਸਾਰਾ ਕੁਝ ਜਿਹੜਾ ਸ਼ਿੰਗਾਰ ਕੇ ਰੱਖਦੇ ਆ ਆਪਣੇ ਜਾਨਵਰਾਂ ਨੂੰ, ਹਨਾ।
ਹਾਂਜੀ।
ਵੀ ਹੋਰ ਜਾਣਕਾਰੀ ਤੁਸੀਂ ਕੋਈ ਵੀ ਲੈਣੀ ਚਾਹੁੰਦੇ ਹੋ ਹਨਾ, ਮੈਡੀਸਨ ਬਾਰੇ ਜਿਵੇਂ ਦੱਸਿਆ ਬਾਈ ਨੇ, ਤੁਸੀਂ ਲੈ ਸਕਦੇ ਹੋ। ਹਰ ਸੋਮਵਾਰ ਇਹ ਜਿਹੜੀ ਲੱਗਦੀ ਹੈ ਬੱਕਰਾ ਮੰਡੀ ਇੱਥੇ, ਤੇ ਵੱਧ ਤੋਂ ਵੱਧ ਪਹੁੰਚਿਆ ਕਰੋ ਬਾਈ, ਜਿਨ੍ਹਾਂ ਨੇ ਆਪਣੇ ਨਗ ਸੇਲ ਕਰਨੇ ਆ, ਕੋਈ ਪਰਚੇਜ਼ ਕਰਨਾ ਨਵਾਂ ਹਨਾ, ਇੱਥੇ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ ਜੀ ਬਾਈ ਤੁਹਾਡਾ।
ਧੰਨਵਾਦ ਬਾਈ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ।